ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਤੋਂ ਦੇਖ ਪਾ ਰਹੇ ਹੋ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਤੇ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਵਿੱਚ ਦਾ ਜਿਹੜਾ ਤੁਹਾਨੂੰ ਇਹ ਹੋਲੇ ਮਹੱਲੇ ਦੇ ਉੱਪਰ ਕਾਫੀ ਇੱਥੇ ਰਸ਼ ਰਹਿੰਦਾ ਆ, ਉੱਥੇ ਦੀਆਂ ਤੁਹਾਨੂੰ ਇਹ ਜਿਹੜਾ ਇਹ ਮੇਲਾ ਦਿਖਾ ਰਹੇ ਆ। ਕਾਫੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਔਰ ਉਹ ਖਰੀਦਦਾਰੀ ਵੀ ਖਰੀਦਦਾਰ ਕਰ ਰਹੇ ਨੇ। ਔਰ ਦੇਖ ਪਾ ਰਹੇ ਹੋ Nawanshahr Doaba YouTube channel ਤੇ ਤੁਸੀਂ ਇਹ ਉੱਥੇ ਤੁਸੀਂ ਬਾਜ਼ਾਰ ਦੇਖ ਪਾ ਰਹੇ ਹੋ, ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਂਦੀ ਆ ਇੱਥੇ ਬਾਜ਼ਾਰ ਲੱਗੇ ਹੋਏ ਨੇ ਔਰ ਸੇਵਾਦਾਰਾਂ ਵੱਲੋਂ ਬਖੂਬੀ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਆ। ਇਹ ਤੁਸੀਂ ਗੁਰਦੁਆਰਾ, ਸੌਰੀ ਮਾਫ ਕਰਨਾ, ਇਹ ਤੁਸੀਂ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਵਿਖੇ ਜਿਹੜਾ ਹਰ ਸਾਲ ਸਾਲਾਨਾ ਜੋੜ ਮੇਲਾ ਲੱਗਦਾ ਹੈ, ਉੱਥੇ ਦੇ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਔਰ ਇਹ ਦੇਖ ਪਾ ਰਹੇ ਹੋ ਤੁਸੀਂ ਸੰਗਤਾਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ, ਅਟੁੱਟ ਲੰਗਰ ਵਰਤਾਇਆ ਜਾ ਔਰ ਇਹ ਤੁਹਾਨੂੰ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਪਿੰਡ ਗਰਚਾ ਉੱਥੇ ਦੇ ਮੇਲੇ ਦਾ ਤੁਹਾਨੂੰ ਜਿਹੜਾ ਉਹ ਦਿਖਾਇਆ ਜਾ ਰਿਹਾ ਆ। ਔਰ ਮੇਲੇ ਤੇ ਤੁਸੀਂ ਦੇਖ ਪਾ ਰਹੇ ਹੋ ਕਾਫੀ ਜਿਹੜਾ ਉਹ ਭਾਰੀ ਇਕੱਠ ਹੈ, ਕਾਫੀ ਜਿਹੜਾ ਉਹ ਰਸ਼ ਹੈਗਾ। ਔਰ ਵਿਦੇਸ਼ਾਂ ਤੋਂ ਵੀ NRI ਜਿਹੜੇ ਆ ਇਸ ਮੌਕੇ ਤੇ ਪਹੁੰਚੇ ਹੋਏ ਨੇ, ਦੇਖ ਪਾ ਰਹੇ ਹੋ। ਇੱਥੇ ਦੇ ਜਿਹੜੇ ਬੇਰ ਹੈਗੇ ਆ ਉਹ ਕਾਫੀ ਮਸ਼ਹੂਰ ਹੈਗੇ ਆ, ਪ੍ਰਸ਼ਾਦ ਦੇ ਤੌਰ ਤੇ ਵੀ ਜਿਹੜੀਆਂ ਸੰਗਤਾਂ ਹੈਗੀਆਂ ਉਹ ਇੱਥੋਂ ਲੈ ਜਾਂਦੀਆਂ ਨੇ। ਇਹ ਬੇਰੀਆਂ ਜਿਹੜੀਆਂ ਨੇ ਇਹ ਕਾਫੀ ਪੁਰਾਣੀਆਂ ਨੇ ਤੇ ਇੱਥੇ ਦੇ ਬੇਰ ਜਿਹੜੇ ਆ ਉਹ ਕਾਫੀ ਮਸ਼ਹੂਰ।
100 ਸਾਲ ਤੇ ਜ਼ਿਆਦਾ ਹੋਗੀ।
ਇਹ ਤੁਹਾਨੂੰ ਅੰਦਰ ਦਾ ਜਿਹੜਾ ਦ੍ਰਿਸ਼ ਹੈਗਾ ਦਿਖਾ ਪਾ ਰਹੇ ਹਾਂ, ਦਿਖਾ ਰਹੇ ਹੈਗੇ ਆ। ਔਰ ਇਹ NRI, ਇਹ ਕੁੜੀ ਕਿਹੜੇ ਮੁਲਕ ਤੋਂ ਆਈ ਹੈ ਜੀ?
ਇਹ ਨਿਊਜ਼ੀਲੈਂਡ ਤੋਂ ਆਈ ਹੈ ਜੀ।
ਵਾਹ ਜੀ ਵਾਹ, ਤੁਸੀਂ ਦੇਖ ਪਾ ਰਹੇ ਹੋ ਨਿਊਜ਼ੀਲੈਂਡ ਤੋਂ ਜਿਹੜੇ ਹੈਗੇ ਆ ਬੱਚੇ ਜਿਹੜੇ ਆ ਉਹ ਕਾਫੀ ਇੱਥੇ ਖੁਸ਼ ਨੇ। ਇਸ ਪ੍ਰੋਗਰਾਮ ਦਾ ਤੁਹਾਨੂੰ ਅਸੀਂ ਦਿਖਾ ਪਾ ਰਹੇ ਹੈਗੇ ਆ। ਔਰ ਇਹ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਤੋਂ ਤੁਸੀਂ ਦੇਖ ਪਾ ਰਹੇ ਹੋ। ਔਰ ਮੁਕੇਸ਼ ਕੁਮਾਰ ਜੀ ਸ਼ਰਮਾ ਜੋ ਵਿਦੇਸ਼ ਤੋਂ ਜਿਹੜੇ ਆ ਹਰ ਸਾਲ ਆ ਇੱਥੇ ਆਉਂਦੇ ਨੇ ਗੱਦੀ ਨਸ਼ੀਨ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਉਹ ਹਰ ਸਥਾਨ ਦਾ ਜਿਹੜਾ ਉਹ ਦਿਖਾਇਆ ਜਾਵੇ। ਔਰ ਬ੍ਰਿਜ ਭੂਸ਼ਣ ਸ਼ਰਮਾ ਜੀ ਜੋ ਸੇਵਾ ਕਰਦੇ ਨੇ, ਸੇਵਾ ਨਿਭਾਉਂਦੇ ਨੇ, ਉਹ ਤੇ ਵਿਦੇਸ਼ ਗਏ ਹੁੰਦੇ ਨੇ। ਆਪਣੇ ਮੁਕੇਸ਼ ਸ਼ਰਮਾ ਜੀ ਜੋ ਗੱਦੀ ਨਸ਼ੀਨ ਨੇ, ਉਸ ਤੋਂ ਬਾਅਦ ਇਹੀ ਸੇਵਾ ਨਿਭਾਉਂਦੇ ਨੇ ਇੱਥੇ। ਔਰ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਵਿਦੇਸ਼ ਤੋਂ ਵੀ ਇੱਥੇ ਕਾਫੀ ਸੰਗਤਾਂ ਆਈਆਂ ਨੇ ਔਰ ਤੁਸੀਂ ਦੇਖ ਪਾ ਰਹੇ ਹੋ ਇਸ ਮੇਲੇ ਦੇ ਉੱਪਰ। ਔਰ ਬੱਚੇ ਦੇਖ ਰਹੇ ਨੇ ਕਿ ਮੈਂ ਵੀ ਕੈਮਰੇ ਤੇ ਕੁਝ ਬੋਲਣਾ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗ ਰਿਹਾ ਹੈ। ਔਰ Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਤੋਂ। ਔਰ ਫਿਰ ਤੋਂ ਤੁਹਾਨੂੰ ਉਸ ਬੱਚੇ ਦੀ ਤਸਵੀਰ ਦਿਖਾਉਂਦੇ ਹਾਂ। ਔਰ ਦੇਖ ਪਾ ਰਹੇ ਹੋ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਔਰ ਦੇਖ ਪਾ ਰਹੇ ਹੋ। ਔਰ ਸ਼ਰਧਾਲੂ ਸੀਸ ਝੁਕਾ ਕੇ ਆਪਣੀ ਕੋਈ ਨਾ ਕੋਈ ਮੰਨਤ, ਕੋਈ ਨਾ ਕੋਈ ਇੱਛਾ ਜੋ ਹੁੰਦੀ ਆ, ਉਹ ਸੀਸ ਝੁਕਾ ਕੇ ਇੱਥੇ ਮੰਗਦੇ ਨੇ ਔਰ ਇੱਛਾ ਪੂਰੀ ਹੋ ਜਾਣ ਤੇ ਜਿਹੜਾ ਆ ਉਹ ਜੋ ਵੀ ਉਹਨਾਂ ਨੇ ਸੁੱਖਿਆ ਹੁੰਦਾ ਇੱਥੇ ਚੜਾਉਂਦੇ ਨੇ। ਔਰ ਬੈਂਡ ਬਾਜਿਆਂ ਦੇ ਨਾਲ ਜਿਹੜਾ ਆ ਇਹ ਜਦੋਂ ਇੱਥੇ ਆਉਂਦੇ ਨੇ ਔਰ ਬੈਂਡ ਬਾਜਿਆਂ ਦੇ ਨਾਲ ਹੀ ਇੱਥੋਂ ਇਹ ਗਰਚਾ ਦਾ ਤੁਸੀਂ ਦੇਖ ਪਾ ਰਹੇ ਹੋ। ਔਰ ਦੇਖ ਪਾ ਰਹੇ ਹੋ ਕਿ ਕਾਫੀ ਜਿਹੜਾ ਰਸ਼ ਹੈਗਾ ਇੱਥੇ। ਔਰ Nawanshahr Doaba YouTube channel ਤੇ ਤੁਹਾਨੂੰ ਜਿਹੜਾ ਇਹ ਦਿਖਾਇਆ ਜਾ ਰਿਹਾ ਆ।
ਔਰ ਇੱਥੇ ਜਿਹੜਾ ਆ ਅਤੁੱਟ ਲੰਗਰ ਜਿਹੜਾ ਆ ਉਹ ਇੱਥੇ ਲੰਗਰ ਬਣਦਾ ਹੈਗਾ, ਬਣਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਹੈ ਇਹ ਲੰਗਰ ਹਾਲ ਦੀਆਂ ਤੁਹਾਨੂੰ ਜਿਹੜੀਆਂ ਉਹ ਤਸਵੀਰਾਂ ਦਿਖਾ ਰਹੇ ਹਾਂ। ਔਰ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿੱਥੇ ਵੀ ਹੈਗਾ ਨਜ਼ਰ ਪੈਂਦੀ। ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਬਖੂਬੀ ਸੇਵਾ ਨਿਭਾਈ ਜਾ ਰਹੀ ਆ। ਔਰ ਦੂਰ ਦੂਰ ਤੱਕ ਤੁਸੀਂ ਦੇਖ ਪਾ ਰਹੇ ਹੋ ਤੇ ਲੰਗਰ ਹਾਲ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੱਕ ਇੱਕ ਤਸਵੀਰ ਜਿਹੜੀ ਆ ਉਹ ਦਿਖਾ ਦਿੱਤੀ ਜਾਏ।
ਸਾਡੀ ਟਿਕਟ ਨਹੀਂ, ਇੱਕ ਮਿੰਟ।
ਔਰ ਇਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਔਰ ਸੇਵਾਦਾਰਾਂ ਵੱਲੋਂ ਵੀ ਬਾਖੂਬੀ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਔਰ ਇਹ ਤੁਸੀਂ ਮੇਲੇ ਦੇ ਜਿਹੜਾ ਪ੍ਰੋਗਰਾਮ ਦੇਖ ਪਾ ਰਹੇ ਹੋ, ਬਾਬਾ ਗੋਕਲ ਦਾਸ ਜੀ ਦੇ ਅਸਥਾਨ ਤੋਂ ਹਰ ਸਾਲ ਸਾਲਾਨਾ ਜੋੜ ਮੇਲਾ ਇੱਥੇ ਮਨਾਇਆ ਜਾਂਦਾ ਹੈ। ਇਹ ਜੋ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਚਲੋ ਇਸ ਤਰ੍ਹਾਂ ਕਰਦੇ ਹਾਂ, ਇੱਥੇ ਜੋ ਬਾਜ਼ਾਰ ਦੀਆਂ ਰੌਣਕਾਂ ਲੱਗੀਆਂ ਨੇ ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਔਰ ਇਹ ਤੁਸੀਂ ਦੇਖ ਸਕਦੇ ਹੋ ਜੋ ਬਾਜ਼ਾਰ ਆ, ਦੂਰ ਦੂਰ ਤੱਕ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ ਨੇ ਔਰ ਖਰੀਦੋ ਫਰੋਖਤ ਜਿਹੜੀ ਆ ਉਹ ਹੋ ਪਾ ਰਹੀ ਆ। Nawanshahr Doaba YouTube channel ਦੀ ਕੋਸ਼ਿਸ਼ ਹਮੇਸ਼ਾ ਰਹੀ ਆ। ਇੱਥੇ ਦੇਖੋ ਬੱਚਿਆਂ ਦੇ ਲਈ ਟੈਡੀ ਜਿਹੜੇ ਹੈਗੇ ਆ ਉਹ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਟੈਡੀ ਜਿਹੜੇ ਆ ਇਹ ਰੱਖੇ ਹੋਏ ਨੇ। ਔਰ ਇਹ ਦੁਕਾਨ ਲੱਗੀ ਹੋਈ ਆ ਔਰ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਜਿਹੜੀ ਆ ਕਿ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਪਾ ਰਹੇ ਹੋ। ਔਰ ਬਰਤਨ ਵੀ ਇੱਥੇ ਜਿਹੜੇ ਆ ਉਹ ਵੀ ਜਿਹੜੇ ਆ ਵੇਚੇ ਜਾ ਰਹੇ ਨੇ। ਹਰ ਚੀਜ਼ ਤੇ ਤੁਸੀਂ ਦੇਖ ਪਾ ਜਿਹੜੀ ਆ ਉਹ ਹੋ ਰਹੀ ਆ, ਦੇਖ ਪਾ ਰਹੇ ਹੋ ਤੁਸੀਂ Nawanshahr Doaba YouTube channel ਦੇ ਉੱਪਰ ਖਰੀਦਦਾਰੀ ਵੀ ਜਿਹੜੀ ਆ ਉਹ ਖੂਬ ਕੀਤੀ ਜਾ ਰਹੀ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਇਹ ਇੱਕ ਸਾਡੀ ਬੇਨਤੀ ਆ ਕਿ ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਇਹ ਮੇਲੇ ਦੀਆਂ ਰੌਣਕਾਂ ਜਿਹੜੀਆਂ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਪਾ ਰਹੇ ਹੋ। ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਬਾਖੂਬੀ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਔਰ ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਕਿੰਨਾ ਕਾਫੀ ਖੁਸ਼ ਨੇ। ਔਰ ਅੰਦਰ ਦਾ ਲੰਗਰ ਹਾਲ ਦਾ ਦ੍ਰਿਸ਼ ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਸੇਵਾਦਾਰ ਜਿਹੜੇ ਤੁਹਾਨੂੰ ਇਸ ਵੇਲੇ ਸਕਰੀਨ ਤੇ ਦਿਖਾਈ ਦੇ ਰਹੇ ਨੇ, ਇਹ ਕੋਈ ਵੀ ਪ੍ਰੋਗਰਾਮ ਹੁੰਦਾ ਆ ਇਹਨਾਂ ਦਾ, ਹਰ ਪ੍ਰੋਗਰਾਮ ਦੇ ਵਿੱਚ ਸਵੇਰੇ ਮੈਨੂੰ ਲੱਗਦਾ 3 ਵਜੇ ਹੀ ਉੱਠ ਜਾਂਦੇ ਨੇ, ਬਖੂਬੀ ਸੇਵਾ ਜਿਹੜੇ ਆ ਉਹ ਨਿਭਾਉਂਦੇ ਨੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ Nawanshahr Doaba YouTube channel ਤੇ ਤੁਹਾਨੂੰ ਇੱਕ ਇੱਕ ਦ੍ਰਿਸ਼ ਇੱਕ ਦਿਖਾਇਆ ਜਾਵੇ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਜਿਹੜੀ ਬਰਤਨਾਂ ਦੀ ਆ ਲਗਾਤਾਰ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈ ਤੁਹਾਨੂੰ ਹਰ ਪਾਸੇ ਦੀ ਜਿਹੜੀ ਆ ਤਸਵੀਰ ਦਿਖਾਈ ਜਾਵੇ। Nawanshahr Doaba YouTube channel ਤੁਹਾਨੂੰ ਇੱਕ ਇੱਕ ਇਹ ਜਿਹੜੇ ਹੈਗੇ ਆ ਕਿ ਬਾਹਰਲੇ, ਮਤਲਬ ਕਾਫੀ ਦੂਰੋਂ ਦੂਰੋਂ ਸੰਗਤ ਜਿਹੜੀ ਆ ਉਹ ਇੱਥੇ ਆਂਦੀ ਹੈਗੀ ਆ। ਔਰ Nawanshahr Doaba YouTube channel ਤੁਹਾਨੂੰ ਹਰ ਇੱਕ ਤਸਵੀਰ ਹਰ ਪ੍ਰੋਗਰਾਮਾਂ ਦੀ ਇਹ ਹਮੇਸ਼ਾ ਹੀ ਦਿਖਾਉਂਦਾ ਆ। ਔਰ ਦੇਖ ਪਾ ਰਹੇ ਹੋ ਤੁਸੀਂ, ਕਈ ਤੇ ਫੋਨਾਂ ਤੇ ਵੀ ਕੰਟੈਕਟ ਕਰ ਰਹੇ ਨੇ ਕਿ ਆ ਜਾਓ, ਮੇਲੇ ਦੀ ਜਿਹੜੀ ਆ ਹੋ ਸਕਦਾ ਸਮਾਪਤੀ ਆ। ਦੇਖ ਪਾ ਰਹੇ ਹੋ। ਹਾਂਜੀ, ਇਹ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਇੰਗਲੈਂਡ ਤੋਂ।
ਵਾਹ ਜੀ ਵਾਹ। ਮੈਂ ਪਹਿਲਾਂ ਵੀ ਇਹ ਚੈਨਲ ਤੇ ਬੋਲ ਚੁੱਕਾ ਹਾਂ ਕਿ ਵਿਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਈ ਹੋ।
ਆਹ ਅੱਗੇ ਵੀ ਤੁਹਾਨੂੰ ਮਿਲ।
ਕੀ ਕਹਿਣਾ ਚਾਹੁੰਦੇ ਹੋ? ਇਹ ਲਾਈਵ ਚੱਲ ਰਿਹਾ ਜੀ।
ਅੱਛਾ ਜੀ। ਅੱਗੇ ਮੁਕੇਸ਼ ਉੱਥੇ ਡਾਰਲੀ ਸਾਡੇ ਕੋਲ ਹੁੰਦਾ ਸੀ ਰੀਸ, ਸਾਡੇ ਕੈਂਪ 'ਚ ਵੀ ਰਿਹਾ ਇਹ।
ਅੱਛਾ, ਤੁਹਾਡੇ ਉੱਥੇ ਰਹਿੰਦੇ ਸੀ ਜਿਹੜੇ ਇੱਥੇ ਦੇ ਗੱਦੀ ਨਸ਼ੀਨ ਆ।
ਹਾਂਜੀ, ਚੱਲ ਵੀ। ਹਾਂਜੀ ਜਾ ਫਿਰ ਇਹ ਹੁਣ ਲੰਡਨ ਚਲੇ ਗਏ ਆ, ਇਹ ਹੁਣ ਲੰਡਨ ਰਹਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਆ। ਅੱਛਾ, ਠੀਕ ਹੈ ਜੀ। ਇੱਥੇ ਆ ਕੇ ਤੁਹਾਨੂੰ ਕੀ ਮਹਿਸੂਸ ਹੁੰਦਾ ਜਦੋਂ ਤੁਸੀਂ ਇਸ ਮੇਲੇ ਦੇ ਵਿੱਚ ਆਉਂਦੇ ਹੋ?
ਤਾਂ ਅਸੀਂ ਮੇਲੇ 'ਚ ਬਹੁਤ ਖੁਸ਼ੀ ਹੁੰਦੀ ਆ, ਆਪਣੀ ਪਬਲਿਕ ਦੇਖਦੇ ਹਾਂ ਆਪਾਂ ਇੱਥੇ।
ਨਹੀਂ, ਪਬਲਿਕ ਤਾਂ ਦੇਖਦੇ ਆ, ਨਾਲ ਦੀ ਨਾਲ ਜਿਹੜੇ ਪੁਰਾਣੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਮਿਲੋ ਵਰਤੋਂ ਹੈਗੀ ਆ, ਉਹ ਵੀ ਤਾਂ ਉਹਨਾਂ ਨੂੰ ਵੀ ਤਾਂ ਮਿਲਦੇ ਹੋ ਨਾ।
ਪੁਰਾਣੇ ਬਜ਼ੁਰਗਾਂ ਨੂੰ ਮਿਲ ਕੇ ਉਹ ਖੁਸ਼ੀ ਹੁੰਦੀ ਪੁਰਾਣੀ, ਜਿਹੜੀ ਤੁਹਾਡੇ ਪੜ੍ਹਦੇ ਹੁੰਦੇ, ਛੋਟੇ ਛੋਟੇ ਹੁੰਦੇ ਜਾਂ ਖੇਡਦੇ ਹੁੰਦੇ ਸੀ।
ਅੱਛਾ, ਇੱਥੇ ਪੜ੍ਹੇ ਆ?
ਨਹੀਂ, ਮੈਂ ਪੜ੍ਹਿਆ ਹੈਗਾ ਆ ਆਪਣੇ ਪੱਖੋਵਾਲ ਵੀੜਾ ਸਕੂਲ।
ਅੱਛਾ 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 ਅੱਛਾ
ਹਾਂਜੀ, ਤੇ ਇੱਥੇ ਮੇਰੀ ਮਾਸੀ ਰਹਿੰਦੀ ਹੈ। ਹਾਂਜੀ, ਗਰਚੇ।
ਅੱਛਾ। ਫੇਰ ਤੇ ਜੇ ਮਾਸੀ ਰਹਿੰਦੀ ਆ, ਮਾਸੀ ਤੇ ਸਭ ਨੂੰ ਪਿਆਰੀ ਹੁੰਦੀ ਆ, ਛੁੱਟੀਆਂ ਕੱਟਣ ਤੇ ਉੱਥੇ ਹੀ ਆਣਾ ਹੁੰਦਾ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ।
ਬਸ ਤਾਂ ਹੀ ਨਿਕਲਿਆ।
ਕੋਸ਼ਿਸ਼ ਆ ਤੁਹਾਨੂੰ ਇੱਥੇ ਦਾ ਵੀ ਜਿਹੜਾ ਇੱਕ ਇੱਕ ਦ੍ਰਿਸ਼ ਜਿਹੜਾ ਉਹ ਦਿਖਾ ਦਿੱਤਾ ਜਾਵੇ, ਕਿਉਂਕਿ ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਕਈ ਵਾਰ ਜਿਹੜਾ ਹੈ ਕਿ ਸਾਨੂੰ ਜਿਹੜਾ ਕਿ ਉਹ ਤੇਜ਼ ਤੇਜ਼ ਕਈ ਵਾਰ ਅੱਗੇ ਅੱਗੇ ਲੱਗਣਾ ਪੈਂਦਾ ਹੈਗਾ ਆ। ਪਰ ਕੋਸ਼ਿਸ਼ ਸਾਡੀ ਫਿਰ ਵੀ ਰਹਿੰਦੀ ਆ ਕਿ ਤੁਹਾਨੂੰ ਹਰ ਤਸਵੀਰ, ਹਰ ਵੀਡੀਓ, ਤੁਹਾਨੂੰ ਖਾਸ ਕਰਕੇ ਤੁਹਾਨੂੰ ਵੀ ਪਤਾ ਕਿ ਮੇਰੇ ਚੈਨਲ ਦੇ ਉੱਪਰ ਬੱਚਿਆਂ ਦੀਆਂ ਜਿਹੜੀਆਂ ਤਸਵੀਰਾਂ ਉਹ ਅਕਸਰ ਹੀ ਦਿਖਾਈਆਂ ਜਾਂਦੀਆਂ। ਬੱਚੇ ਮੇਲੇ ਦੇ ਵਿੱਚ ਬੜੇ ਕੁਝ ਨਹੀਂ। ਹਾਂਜੀ, ਠੀਕ ਹੈ ਜੀ, ਬਿਲਕੁਲ। ਦੇਖੋ ਮੁਸਕਰਾਹਟ ਤੁਸੀਂ ਦੇਖ ਪਾ ਰਹੇ ਹੋ, ਇਹਦਾ ਮਤਲਬ ਬਿਲਕੁਲ ਮੇਲੇ ਦੇ ਵਿੱਚ ਆਨੰਦ, ਮੇਲੇ ਦਾ ਆਨੰਦ ਮਾਣ ਰਹੇ ਨੇ। ਬਾਰੀ ਦਾ ਇੰਤਜ਼ਾਰ ਕਰ ਰਹੇ ਨੇ ਲੰਗਰ ਹਾਲ ਦੇ ਵਿੱਚ।
ਉਹ ਚਲੋ ਖੈਰ, ਇਸ ਮੇਲੇ ਦੇ ਉੱਪਰ ਆਏ ਹੋਏ ਨੇ, ਇੱਥੇ ਜਸਵੀਰ ਰਾਮ ਵੀ ਬੈਠੇ ਹੋਏ ਨੇ। ਹਾਂਜੀ ਜਸਵੀਰ ਰਾਮ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਮੇਲੇ ਦਾ ਆਨੰਦ ਮਾਣ ਰਹੇ ਹੋ?
ਹਾਂਜੀ, ਖੂਬ।
ਅੱਛਾ, ਮੇਰੀ ਖਿਆਲ ਤੋਂ ਤੁਹਾਡੇ ਵੀ ਬਾਬਾ ਜੀ, ਬਾਬਾ ਬਾਲਕ ਨਾਥ ਦੇ ਸੰਗ ਜਾਂਦਾ ਹੁੰਦਾ ਆ।
ਹਾਂਜੀ।
ਉਹ ਕਿੰਨੀ ਤਰੀਕ ਨੂੰ ਜਾ ਰਿਹਾ?
31 ਤਰੀਕ ਨੂੰ ਜਾ ਰਿਹਾ ਜੀ।
ਇਹ 31 ਤਰੀਕ ਨੂੰ ਜਾ ਰਿਹਾ। ਕਿੰਨੇ ਕੁ ਵਜੇ?
ਲਗਭਗ 11-12 ਵਜੇ ਦੋ ਗੱਡੀਆਂ ਜਾਊਗੀਆਂ।
ਅੱਛਾ।
3 ਦਿਨ ਉੱਥੇ ਰਹਾਂਗੇ।
ਅੱਛਾ।
ਉੱਥੇ ਭੰਡਾਰਾ ਕਰਾਂਗੇ, ਫਿਰ ਤੀਜੇ ਚੌਥੇ ਦਿਨ ਵਾਪਸ।
ਪੈਸੇ ਪੂਸੇ ਤਾਂ ਨਹੀਂ ਲੈਂਦੇ ਕੋਈ?
ਨਹੀਂ, ਫ੍ਰੀ ਆ, ਖੁੱਲਾ ਸੱਦਾ।
ਅੱਛਾ, ਉੱਦਾਂ ਜਿਹਨੇ ਸੇਵਾ ਕਰਨੀ ਕਰ ਸਕਦੇ ਆ।
ਹਾਂ, ਉੱਦਾਂ ਕੋਈ ਕਰ ਸਕਦਾ।
ਕਰ ਸਕਦੇ ਆ, ਖੁੱਲਾ ਸੱਦਾ ਹੈਗਾ ਆ। ਲੋ ਜੀ, ਜੈ ਬਾਬਾ ਬਾਲਕ ਨਾਥ ਜੀ ਦੀ। ਲੋ ਜੀ, ਤੁਹਾਨੂੰ ਇਸੇ ਮੇਲੇ ਦੇ ਵਿੱਚ ਜਿਹੜੀ ਹੈ ਸੂਚਨਾ ਵੀ ਜਿਹੜੀ ਆ ਉਹ ਮਿਲ ਗਈ ਹੈਗੀ ਆ, ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਕਿਤੇ ਕੋਈ ਪ੍ਰੋਗਰਾਮ ਹੁੰਦਾ ਆ ਤਾਂ ਉਹ ਵੀ ਤੁਹਾਨੂੰ ਨਾਲ ਦੀ ਨਾਲ ਜਿਹੜਾ ਦੱਸਿਆ ਜਾ ਸਕੇ। ਦੇਖ ਪਾ ਰਹੇ ਹੋ ਕਿ ਮੈਂ ਤੁਹਾਨੂੰ ਪਹਿਲਾਂ ਉਧਰ ਬਾਜ਼ਾਰ ਜੋ ਲੱਗੇ ਹੋਏ ਸੀ ਉਹ ਦਿਖਾਇਆ ਗਿਆ, ਹੁਣ ਤੁਸੀਂ ਇੱਧਰ ਬਾਜ਼ਾਰ ਦੀਆਂ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਉਹ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਤੁਸੀਂ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ। ਔਰ ਬੱਚੇ ਦੇਖੋ ਗੋਲ ਗੱਪੇ ਖਾ ਰਹੇ ਨੇ ਬੜੇ ਆਨੰਦ ਦੇ ਨਾਲ, ਬੜੇ ਖੁਸ਼ ਨੇ। ਤੁਸੀਂ ਦੇਖ ਪਾ ਰਹੇ ਹੋ ਇਸ ਚੈਨਲ ਦੇ ਉੱਪਰ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ। ਔਰ ਹੁਣ ਮੈਂ ਵਾਪਸੀ ਜਾ ਰਿਹਾ ਆ, ਉਧਰੋਂ ਵਾਪਸੀ ਆਉਂਦੇ ਹੋਏ ਜਿਹੜੇ ਆ, ਔਰ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਜਿਹੜੇ ਲਗਾਤਾਰ ਆ ਰਹੇ ਨੇ, ਕੇਲਿਆਂ ਦਾ ਪ੍ਰਸ਼ਾਦ ਆ, ਪਿੱਛੇ ਅਲੱਗ-ਅਲੱਗ ਚੀਕੂ ਵੀ ਹੈਗੇ, ਉਹ ਕਹਿੰਦੇ ਉਸ ਦੇ ਵਿੱਚ ਚੀਕੂ ਨੇ। ਔਰ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ Nawanshahr Doaba YouTube channel ਦੇ ਉੱਪਰ ਦਿਖਾਈ ਜਾ ਰਹੀ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਨਵਾਂ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਜਿਹੜੀ ਆ ਉਹ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ। ਇਹ ਤੁਸੀਂ ਦੇਖ ਸਕਦੇ ਹੋ ਕਰੀਬ ਕਰੀਬ ਸਮਾਂ ਜਿਹੜਾ ਹੈ 1 ਵਜੇ, 1 ਦੇ ਕਰੀਬ ਹੋ ਗਿਆ ਨੇ। ਹਜੇ ਵੀ ਜਿਹੜੀਆਂ ਗੱਡੀਆਂ ਹੈਗੀਆਂ ਉਹ ਦੂਰੋਂ ਦੂਰੋਂ ਜਿਹੜੀਆਂ ਉਹ ਤੁਸੀਂ ਦੇਖ ਪਾ ਰਹੇ ਹੋ, ਜਿਹੜੇ ਸ਼ਰਧਾਲੂ ਨੇ ਉਹ ਫਿਲਹਾਲ ਇਸ ਵਕਤ ਵੀ ਜਿਹੜੇ ਉਹ ਆ ਰਹੇ ਨੇ ਔਰ ਕੋਈ ਗੱਡੀਆਂ ਤੇ ਆ ਰਿਹਾ, ਕੋਈ ਮੋਟਰਸਾਈਕਲਾਂ ਤੇ ਆ ਰਿਹਾ ਹੈਗਾ। ਔਰ ਤੁਸੀਂ ਦੇਖ ਪਾ ਰਹੇ ਹੋ। ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਪਿੰਡ ਗਰਚਾ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਵਿਖੇ ਹਰ ਸਾਲ ਜਿਹੜਾ ਇਹ ਮੇਲਾ ਲੱਗਦਾ ਆ, ਤੁਹਾਨੂੰ ਉੱਥੇ ਦੀਆਂ ਵੀ ਤਸਵੀਰਾਂ ਦਿਖਾ ਰਹੇ ਆ। ਔਰ ਹੋਲੇ ਮਹੱਲੇ ਤੇ ਵਿਸ਼ੇਸ਼ ਮੇਲਾ ਲੱਗਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਇੱਥੇ ਵੀ ਜਿਹੜਾ ਆ ਕੋਲਡ ਡਰਿੰਕ ਔਰ ਰਸ ਦਾ ਜਿਹੜਾ ਉਹ ਲੰਗਰ ਹੈਗਾ ਲੱਗਾ ਹੋਇਆ। ਅੰਦਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਅਟੁੱਟ ਲੰਗਰ ਲੱਗੇ ਹੋਏ ਨੇ। ਔਰ ਆਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਤਸਵੀਰ ਹਰ ਦਿਖਾਈ ਜਾਵੇ। ਔਰ ਇਹ ਪਿੰਡ ਗਰਚਾ ਦਾ ਤੁਸੀਂ ਜਿਹੜਾ ਆ ਇਹ ਦੇਖ ਪਾ ਰਹੇ ਹੋ।
ਔਰ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਤੇ ਜਿਹੜਾ ਹੈਗਾ, ਇਹ ਤੁਹਾਨੂੰ ਮੇਲੇ ਦਾ ਅਸੀਂ ਦਿਖਾ ਰਹੇ ਹਾਂ ਦ੍ਰਿਸ਼। ਔਰ ਕਾਫੀ ਜਿਹੜਾ ਹੈ ਉਹ ਰਸ਼ ਜਿਹੜਾ ਹੈ ਤੁਸੀਂ ਦੇਖ ਪਾ ਰਹੇ ਹੋ। ਔਰ ਵਾਪਸੀ ਤੇ ਜਿਹੜੇ ਬੱਚੇ ਆ ਉਹ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਉਹ ਵੀ ਤਾਂ ਜ਼ਰੂਰੀ ਹੁੰਦੀਆਂ, ਨਾਲ ਲੈ ਕੇ ਆਉਂਦੇ ਨੇ, ਕਿਉਂਕਿ ਜਿੱਥੇ ਮੱਥਾ ਟੇਕਦੇ ਨੇ, ਸੀਸ ਝੁਕਾਉਂਦੇ ਨੇ। ਔਰ ਦੇਖ ਪਾ ਰਹੇ ਹੋ। ਔਰ ਦੇਖ ਪਾ ਰਹੇ ਹੋ, ਕਾਫੀ ਜਿਹੜਾ ਇੱਥੇ ਰਸ਼ ਹੈਗਾ ਆ। ਇੱਕ ਇੱਕ ਤਸਵੀਰ ਜਿਹੜੀ ਆ, ਉਹ ਤੁਹਾਨੂੰ ਦਿਖਾਈ ਜਾ ਰਹੀ ਆ।